ਲਓ ਜੀ, ਸੋਸ਼ਲ ਮੀਡੀਆ ਤੇ ਲੱਭ ਗਿਆ ਠੱਗੀ ਮਾਰਨ ਦਾ ਨਵਾਂ ਤਰੀਕਾ। ਕਹਿੰਦੇ ਵੀ ਨੌਕਰੀਆਂ ਹੀ ਨੌਕਰੀਆਂ, ਹੁਣ ਲੈ ਲਓ ਨਵੇਂ ਤਰੀਕੇ ਦੀ ਨੌਕਰੀ। ਜਿਹੜੇ ਲੋਕ ਨੌਕਰੀਆਂ ਨੂੰ ਰੋਂਦੇ ਆ, ਪਹਿਲਾਂ ਵੀਡੀਓ ਦੇਖ ਲਓ।
मुझे ऐसा लड़का चाहिए जो मुझे माँ बनने की खुशी दे पाए, ठीक है, चाहे वो गोरा हो, काला हो, लंबा हो, मोटा हो, पतला हो, कैसा भी हो, चलेगा। किसी
ਵੀਡੀਓ ਦੇ ਵਿੱਚ ਕੀ ਕਹਿੰਦੀਆਂ ਪਈਆਂ ਕੁੜੀਆਂ? ਕਹਿੰਦੀਆਂ ਵੀ ਪ੍ਰੈਗਨੈਂਟ ਕਰ ਦਿਓ ਤੇ 5 ਤੋਂ 25 ਲੱਖ ਰੁਪਇਆ ਲੈ ਲਓ। ਇਸ ਤਰੀਕੇ ਦਾ ਸਕੈਮ ਜਿਹੜਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਆਹ ਵੀਡੀਓ ਜਿਹੜੀਆਂ ਸਾਈਡ ਤੇ ਚੱਲ ਰਹੀਆਂ, ਤੁਹਾਨੂੰ ਵੱਖ-ਵੱਖ ਵੀਡੀਓਜ਼ ਜਿਹੜੀਆਂ ਕੁੜੀਆਂ ਦੀਆਂ ਮਿਲ ਜਾਣਗੀਆਂ। ਇਹ ਸੋਸ਼ਲ ਮੀਡੀਆ ਤੇ ਠੱਗੀ ਮਾਰਨ ਦਾ ਨਵਾਂ ਤਰੀਕਾ ਸ਼ੁਰੂ ਹੋ ਗਿਆ। ਕਹਿੰਦੇ ਵੀ ਤੁਹਾਡਾ ਕੁਝ ਨਹੀਂ ਲੱਗਣਾ, ਸਿਰਫ ਤੁਸੀਂ ਇਹਨਾਂ ਲੜਕੀਆਂ ਨੂੰ ਪ੍ਰੈਗਨੈਂਟ ਕਰਨਾ ਹੈ ਤੇ ਉਸ ਤੋਂ ਬਾਅਦ 25 ਤੋਂ 50 ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾ ਦੇਣਗੇ। ਪਹਿਲਾਂ ਤਾਂ ਵੀਡੀਓ ਸੁਣ ਲਓ ਵੀ ਇਹ ਕੁੜੀਆਂ ਕਹਿੰਦੀਆਂ ਕੀ ਨੇ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਆ ਸੁਣਾਉਂਦੇ ਹਾਂ ਤੁਹਾਨੂੰ ਵੀਡੀਓ।
भी दूंगी, जैसे रहना चाहेगा वैसे रहेगा, नशे ज़्यादा ना करता हो, कभी कभी करता हो चलेगा, लेकिन सिर्फ वो बच्चा देने की खुशी कर पाए। मेंटली स्ट्रॉन्ग हो, ये ना हो कि वन यूज करे और चला जाए, छोड़ के चला जाए।
ਕਹਿੰਦੀ ਵਾਰਸ ਚਾਹੀਦਾ ਹੈ।
मेरे नंबर पे कांटेक्ट करें, 9899764।
Hello guys.
मुझे एक ऐसा लड़का चाहिए जो मुझे माँ बनने की खुशी दे सके, देखने में अच्छा हो, डिवोर्सी होगा तो चलेगा, कोई दिक्कत नहीं है, और बस उसकी उम्र ज़्यादा ना हो। अगर वो लड़का शादीशुदा है तो अपनी फैमिली की पूरी सहमति से ही हमारे पास आए, क्योंकि जो भी
ਲਓ ਜੀ, ਵੱਖ-ਵੱਖ ਆਫਰ ਨੇ, ਕੋਈ 15 ਲੱਖ ਦਿੰਦੀ ਹੈ, ਕੋਈ 50 ਲੱਖ ਦਿੰਦੀ ਹੈ। ਰੌਲਾ ਕੀ ਹੈ ਵੀ ਤੁਸੀਂ ਸਿਰਫ ਪ੍ਰੈਗਨੈਂਟ ਕਰਨਾ ਇਹਨਾਂ ਲੇਡੀਜ਼ ਨੂੰ ਤੇ ਪੈਸੇ ਪਾਉਣੇ ਆ। ਆਹ ਜਿਹੜੀ ਠੱਗੀ ਮਾਰਨ ਦਾ ਨਵਾਂ ਤਰੀਕਾ ਲੱਭ ਲਿਆ ਸੋਸ਼ਲ ਮੀਡੀਆ ਤੇ, ਲੋਕਾਂ ਨਾਲ ਠੱਗੀ ਕਿਵੇਂ ਵੱਜਦੀ ਹੈ ਹੁਣ ਉਹ ਦੱਸਦੇ ਆ। ਪਹਿਲਾਂ ਤਾਂ ਚੱਲਦੀ ਚੱਲਦੀ ਵੀਡੀਓ ਦੋਸਤੋ ਸ਼ੇਅਰ ਕਰ ਦਿਓ ਲਾਈਕ ਕਰਕੇ ਤੇ ਕਮੈਂਟ ਕਰਕੇ ਨਾ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਕਿਸ ਕਿਸ ਦੇ ਨਾਲ ਇਹ ਠੱਗੀ ਵੱਜੀ ਹੈ ਤੇ ਕੌਣ-ਕੌਣ ਇਸ ਠੱਗੀ ਤੋਂ ਬਚ ਗਿਆ। ਕਿਉਂਕਿ ਠੱਗੀ ਕਿਵੇਂ ਮਾਰਦੇ ਨੇ, ਪਹਿਲਾਂ ਕਹਿ ਦਿੰਦੇ ਨੇ ਵੀ ਤੁਸੀਂ ਪ੍ਰੈਗਨੈਂਟ ਕਰਨਾ, ਤੁਹਾਨੂੰ ਪਤਾ ਦਿੱਤਾ ਜਾਊਗਾ, ਹੋਟਲ 'ਚ ਬੁਲਾਇਆ ਜਾਊਗਾ ਤੇ ਜੇ ਪੋਜ਼ਿਟਿਵ ਹੋਇਆ ਤਾਂ ਪਹਿਲਾਂ ਤੁਹਾਨੂੰ ਉਸ ਤੋਂ ਪਹਿਲਾਂ 5 ਲੱਖ ਰੁਪਇਆ ਮਿਲੂਗਾ ਤੇ ਜਦੋਂ ਜਿਹੜਾ ਡਿਲੀਵਰੀ ਹੁੰਦੀ ਆ 50 ਲੱਖ ਰੁਪਇਆ ਤੁਹਾਨੂੰ ਕੈਸ਼ ਦਿੱਤਾ ਜਾਊਗਾ। ਠੱਗੀ ਕਿਵੇਂ ਮਾਰਦੇ ਆ ਉਹ ਸੁਣ ਲਓ, ਕਿਉਂਕਿ ਜਦੋਂ 5 ਲੱਖ ਰੁਪਇਆ ਦਿੰਦੇ, ਕਹਿੰਦੇ ਵੀ ਉਹਦਾ GST ਭਰਨਾ ਪਊਗਾ, ਜਿਹੜਾ 20 ਤੋਂ 30 ਲੱਖ ਰੁਪਇਆ ਇਹਨਾਂ ਨੇ ਦੇਣਾ ਹੈ, ਉਹਦਾ GST ਜਿਹੜਾ 15 ਤੋਂ 20 ਹਜ਼ਾਰ ਰੁਪਇਆ ਇਹ ਆਪਦੇ ਖਾਤੇ 'ਚ ਪਵਾ ਲੈਂਦੇ ਨੇ। ਤੇ ਕਿਉਂਕਿ ਲਾਲਚ 'ਚ ਆਇਆ ਬੰਦਾ ਜਦੋਂ 15-20 ਹਜ਼ਾਰ ਰੁਪਏ ਪਾ ਦਿੰਦਾ ਹੈ, ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਇਹਨਾਂ ਦੀ ਠੱਗੀ। ਇਹ ਫੋਨ ਬੰਦ ਕਰ ਲੈਂਦੇ ਆ, ਫੋਨ ਕਿਸੇ ਦਾ ਨਹੀਂ ਚੱਕਦੇ। ਅਜਿਹੀਆਂ ਠੱਗੀਆਂ ਦੋਸਤੋ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀਆਂ ਕਿ ਪ੍ਰੈਗਨੈਂਟ ਬਣਾਓ ਤੇ 50 ਲੱਖ ਪਾਓ। ਹੁਣ ਨੌਕਰੀਆਂ ਕਿਹਨੂੰ ਨਹੀਂ ਚੰਗੀਆਂ ਲੱਗਦੀਆਂ, ਬਹੁਤ ਸਾਰੇ ਲੋਕ ਸ਼ਿਕਾਰ ਵੀ ਹੋਏ ਹੋਣੇ। ਤੇ ਜਿਹੜੇ ਜਿਹੜੇ ਦੋਸਤ ਬਚ ਗਏ ਇਹਨਾਂ ਸਕੈਮ ਤੋਂ, ਉਹ ਸ਼ੇਅਰ ਕਰ ਦੇਣ ਤੇ ਹੋਰ ਲੋਕਾਂ ਨੂੰ ਆਪਾਂ ਜਾਗਰੂਕ ਕਰ ਸਕੀਏ, ਹੋਰਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਦੋਸਤੋ ਕਿ ਸੋਸ਼ਲ ਮੀਡੀਆ ਤੇ ਠੱਗੀ ਮਾਰਨ ਦਾ ਨਵਾਂ ਤਰੀਕਾ ਲੱਭ ਗਿਆ। ਇਹ ਕਹਿੰਦੇ ਆ ਵੀ ਪ੍ਰੈਗਨੈਂਟ ਬਣਾਓ ਤੇ 50 ਲੱਖ ਪਾਓ। ਨੌਕਰੀਆਂ ਦਾ ਚਲੋ ਮੰਨਦੇ ਆ ਵੀ ਨੌਕਰੀਆਂ ਨਹੀਂ ਮਿਲਦੀਆਂ, ਪਰ ਨੌਕਰੀਆਂ ਦਾ ਝਾਂਸਾ ਦੇ ਕੇ ਲੋਕਾਂ ਨੂੰ ਇਸ ਤਰੀਕੇ ਨਾਲ ਮੂਰਖ ਬਣਾਉਣਾ ਕਿੰਨਾ ਕੁ ਸਹੀ ਆ, ਉਹ ਵੀਡੀਓ ਦੇਖ ਕੇ ਤੁਸੀਂ ਕਮੈਂਟ ਕਰਕੇ ਕਰ ਦਿਓ ਆਪਦੀ ਰਾਏ ਜ਼ਰੂਰ ਕਮੈਂਟ ਦੇ ਵਿੱਚ ਸ਼ੇਅਰ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।